ਪਿਓ ਪੁੱਤ ਨੇ ਭੰਨੀ ਸ਼ਰੀਕਾਂ ਦੀ ਹਿੰਡ ਤੇ ਵਿਆਹ ਦੇ ਵਿੱਚ ਨੱਚ ਨੱਚ ਪੱਟ ਦਿੱਤੀ ਧਰਤੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਦੇਖ ਸਕਦੇ ਹੋ, ਵਿਆਹ ਦੇ ਵਿੱਚ ਪਿਓ ਪੁੱਤ ਨੂੰ ਕਿੰਨਾ ਚਾਅ ਸੀ, ਜਿੱਥੇ ਕਿ ਦੋਸਤੋ ਵਿਆਹ ਨੂੰ ਲੈ ਕੇ ਹਰ ਇੱਕ ਪੰਜਾਬੀ ਦੇ ਦਿਲ ਵਿੱਚ ਚਾਅ ਹੁੰਦਾ ਹੈ, ਜਿੱਥੇ ਕਿ ਦੋਸਤੋ ਪੰਜਾਬੀਆਂ ਦਾ ਦਿਲ ਉੱਡੂ ਉੱਡੂ ਕਰਦਾ ਰਹਿੰਦਾ ਹੈ। ਤੇ ਉੱਥੇ ਦੋਸਤੋ ਮਨਪਸੰਦੀ ਦੇ ਗੀਤ ਉੱਪਰ ਪਿਓ ਪੁੱਤ ਨੇ ਕੱਢੀ ਰੜਕ ਤੇ ਸ਼ਰੀਕਾਂ ਦੇ ਕਰ ਦਿੱਤੇ ਮੂੰਹ ਬੰਦ, ਜਿੱਥੇ ਕਿ ਦੋਸਤੋ ਵਿਆਹ ਦੇ ਵਿੱਚ ਇਸ ਮੁੰਡੇ ਨੂੰ ਤੇ ਆਪਣੇ ਇਸ ਪਿਤਾ ਨੂੰ ਬੇਹੱਦ ਚਾਅ ਸੀ, ਜਿਨ੍ਹਾਂ ਨੇ ਆਪਣੀ ਮਨਪਸੰਦੀ ਦਾ ਗੀਤ ਲਵਾ ਕੇ ਤੇ ਰਿਸ਼ਤੇਦਾਰਾਂ ਦੀ ਕੋਈ ਪਰਵਾਹ ਨਹੀਂ ਮੰਨੀ ਤੇ ਆਪਣੇ ਹੀ ਅੰਦਾਜ਼ ਦੇ ਨਾਲ ਪਾਇਆ ਬੇਹੱਦ ਖੂਬ ਸੋਹਣਾ ਭੰਗੜਾ, ਜਿੱਥੇ ਕਿ ਦੋਸਤੋ ਖੁਸ਼ੀ ਦੇ ਵਿੱਚ ਨਹੀਂ ਸਾਂਭੇ ਗਏ ਨਾ ਤੋਂ ਆਪਣੇ ਹੋਸ਼ ਤੇ ਜੋਸ਼, ਜਿੱਥੇ ਕਿ ਦੋਸਤੋ ਬੇਹੱਦ ਪੱਬਾਂ ਦੇ ਜ਼ੋਰ ਤੇ ਪਾਇਆ ਬੇਹੱਦ ਸੋਹਣਾ ਭੰਗੜਾ। ਤੇ ਤੁਸੀਂ ਇਸ ਭੰਗੜੇ ਨੂੰ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਵੀਹ ਵੀਹ ਅਠਾਰਾਂ ਅਠਾਰਾਂ ਸਾਲ ਦੇ ਮੁੰਡੇ ਵੀ ਨਹੀਂ ਨੱਚ ਸਕਦੇ, ਜੋ ਕਿ ਦੋਸਤੋ ਸੱਤਰ ਸਾਲ ਦਾ ਬਜ਼ੁਰਗ ਬਾਬਾ ਨੱਚਦਾ ਨਜ਼ਰ ਆ ਰਿਹਾ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ। ਸਾਡੇ ਚੈਨਲ।